Punian Farm Punjab channel ਤੇ ਸਵਾਗਤ ਹੈ ਦੋਸਤੋ। ਅੱਜ ਦੀ ਵੀਡੀਓ ਸ਼ਹਿਰ ਰਾਏਕੋਟ ਦੀ ਆ ਤੇ ਅੱਜ ਦੋਸਤੋ ਆਪਾਂ ਤੁਹਾਨੂੰ ਚਾਰ ਨਗ ਦਿਖਾਵਾਂਗੇ, ਤਿੰਨ ਮੱਝਾਂ ਤੇ ਤਕਰੀਬਨ ਇੱਕ ਗਾਂ ਗਾ। ਤੇ ਅੱਜ ਵੀਰ ਨਾਲ ਕਰਦੇ ਆ ਗੱਲ। ਹੋਰ ਠੀਕ ਠਾਕ ਵੀਰੇ?
ਠੀਕ ਹੈ ਜੀ, ਬਹੁਤ ਵਧੀਆ।
ਵਧੀਆ ਗਾ। ਤੇ ਆਹ ਮੱਝ ਦੀ ਕੀ ਡਿਟੇਲ ਆ ਵੀਰੇ ਝੋਟੀ ਦੀ?
ਵੀਰੇ ਮੱਝ ਸੂਣ ਵਾਲੀ ਆ, ਇਹ ਅੱਜ ਜਾਂ ਕੱਲ੍ਹ ਨੂੰ ਬਸ ਸੂ ਪਊਗੀ।
ਹਾਂ ਹਾਂ ਦੋਸਤੋ ਦੇਖ ਲਓ, ਲੇਵਾ ਲੂਵਾ ਐਨ ਵਧੀਆ ਕੱਢਿਆ ਪਿਆ, ਥਣ ਵਧੀਆ ਲੱਗਿਆ ਵਿੱਥ ਵਿੱਥ ਦੇ ਥਣ ਆ। ਜਾ ਮੋੜ ਲਿਆ ਕਰ ਵੀਰੇ। ਤੇ ਥਣ ਵਗੈਰਾ ਵੀ ਦੇਖ ਲਓ ਵੀਰੇ, ਐਨ ਪੂਰੀ ਸਾਫ਼ ਆ, ਥਣਾ ਥੁਣਾ ਤੋਂ ਸਾਫ਼ ਆ ਤੇ ਵਧੀਆ। ਕੀ ਰਿਕਾਰਡ ਦੁੱਧ ਆ ਦੇ ਵੀਰੇ, ਕੀ ਡਿਟੇਲ ਆ ਇਹਦੀ?
ਇਹਦਾ ਵੀਰੇ ਦੂਜੇ ਸੂਏ ਦਾ ਪੰਦਰਾਂ ਕਿੱਲੋ ਦੁੱਧ ਦਿੱਤਾ ਹੋਇਆ।
ਪੰਦਰਾਂ ਕਿਲੋ ਲੈ ਜਾ ਕਰ ਅੰਦਰ ਨੂੰ। ਪੰਦਰਾਂ ਕਿਲੋ ਵੀਰ ਕਹਿੰਦਾ ਦੂਜੇ ਸੂਏ ਦਿੱਤਾ, ਇਹਨੇ ਤੀਜੇ ਸੂਣਾ ਹੁਣ, ਤੀਜੇ ਸੂਣਾ।
ਹਾਂਜੀ ਹਾਂਜੀ।
ਦਸ ਵੀਰੋ ਦੇਖ ਰਹੇ ਹੋ, ਕਹਿੰਦਾ ਇੱਕ ਤੇ ਦੋ ਦਿਨ ਲੈ ਜੂਗੀ ਤੇ ਲੇਵਾ ਲੂਵਾ ਐਨ ਵਧੀਆ ਕੱਢਿਆ ਪਿਆ, ਤੁਸੀਂ ਚੈੱਕ ਕਰ ਸਕਦੇ ਹੋ। ਵਧੀਆ ਝੋਟੀ ਆ ਤੇ ਵੀਰ ਕੋਲੇ ਹੋਰ ਵੀ ਨਾਗ ਨੇ, ਉਹਨਾਂ ਦੀ ਆਪਾਂ ਡਿਟੇਲ ਵਗੈਰਾ ਲੈਨੇ ਆ। ਤੇ ਆਹ ਝੋ ਮੀਣੀ ਦੋਸਤੋ, ਇੱਕ ਮੀਣੀ ਝੋਟੀ ਆ, ਇਹਦੀ ਕੀ ਡਿਟੇਲ ਆ ਵੀਰੇ?
ਇਹ ਵੀ ਦੂਸਰੇ ਸੂਏ ਸੂਣੀ, ਇਹ ਵੀ ਦੂਜੇ ਸੂਏ ਸੂਣ ਵਾਲੀ ਹੈ ਜੀ।
ਦੂਜੇ ਸੂਏ ਸੂਣ ਵਾਲੀ ਆ। ਸਿੰਗ ਹਿਲਦੇ ਆ ਨਾ?
ਨਹੀਂ ਵੀਰੇ, ਸਿੰਗ ਨਹੀਂ ਹਿਲਦੇ।
ਸਿੰਗ ਨਹੀਂ ਹਿਲਦੇ ਵੀਰ ਕਹਿੰਦਾ। ਤੁਸੀਂ ਦੇਖ ਲਓ ਦਰਸ਼ਕ ਵੀਰੋ ਲੇਵਾ ਵਗੈਰਾ। ਕਿੰਨੇ ਕੁ ਦਿਨ ਲੈ ਜੂ ਹਜੇ?
ਇਹ ਵੀ ਵੀਰੇ ਦੋ ਚਾਰ ਦਿਨ ਕੱਢ ਜੂ ਹਲੇ।
ਦੋ ਚਾਰ ਦਿਨ ਵੀਰੋ ਕੱਢ ਜੂਗੀ ਇਹ ਵੀਰ ਕਹਿੰਦਾ। ਤੇ ਦੂਜੇ ਸੂਏ ਸੂਣਾ ਨਹੀਂ ਤੀਜੇ?
ਦੂਜੇ ਸੂਣਾ ਜੀ।
ਦੂਜੇ ਸੂਣਾ। ਤੇ ਕੀ ਪਿਛਲਾ ਰਿਕਾਰਡ ਸੀ?
ਇਹਦਾ ਵੀਰੇ ਸੋਲਾਂ ਕਿੱਲੋ ਦਾ ਰਿਕਾਰਡ ਆ ਪਿਛਲਾ।
ਸੋਲਾਂ ਕਿਲੋ ਦਾ ਰਿਕਾਰਡ ਸੀ ਵੀਰ ਕਹਿੰਦਾ। ਇੱਕ ਉਮੀਦ ਰੱਖ ਸਕਦੇ ਸਤਾਰਾਂ ਅਠਾਰਾਂ ਦੀ?
ਹਾਂਜੀ ਹਾਂਜੀ।
ਵੀਰ ਕਹਿੰਦਾ ਰੱਖ ਸਕਦੇ ਆ ਉਮੀਦ ਆਪਾਂ। ਸੋਲਾਂ ਕਿਲੋ ਵੀਰ ਕਹਿੰਦਾ ਚੋਇਆ ਦੁੱਧ ਮੈਂ ਪਿਛਲੇ ਵੀਰੇ। ਆਹ ਦੇਖ ਲਓ ਲੇਵਾ ਵਗੈਰਾ ਐਨ ਪਿੱਠ ਪੂੜੇ ਦੀ ਵਧੀਆ ਗਾ, ਥਣ ਥੁਣ ਵਧੀਆ ਲੱਗਿਆ ਵਾ। ਦਰਸ਼ਕ ਵੀਰੋ ਚੈੱਕ ਕਰ ਲਓ ਤੁਸੀਂ, ਮੀਣੀ ਝੋਟੀ ਆ ਤੇ ਕਈਆਂ ਨੂੰ ਮੀਣੀ ਦੀ ਡਿਮਾਂਡ ਹੁੰਦੀ ਆ ਤੇ ਮੀਣੀ ਝੋਟੀ ਚੈੱਕ ਲਓ। ਆਹ ਬੈੜ ਆ,
ਇਹ ਦੂਸਰੇ ਸੂਏ ਵਹਿੜ ਸੂਣ ਵਾਲੀ ਹੈ ਜੀ।
ਇਹ ਦੂਜੇ ਸੂਏ ਸੂਣ ਵਾਲੀ ਆ ਹੈ।
ਹਾਂਜੀ।
ਤੇ ਪਹਿਲੇ ਸੂਏ ਨੇ ਕਿੰਨਾ ਦੁੱਧ ਲੀਟਰ ਦੁੱਧ?
ਪਹਿਲੇ ਸੂਏ ਉੱਨੀ ਵੀਹ ਲੀਟਰ ਦਾ ਰਿਕਾਰਡ ਆ ਜੀ ਇਹਦਾ।
ਉੱਨੀ ਵੀਹ ਦਾ ਰਿਕਾਰਡ ਆ, ਤੇ ਲੈ ਜੂ ਦਿਨ ਹਨਾ,
ਹਾਂਜੀ ਹਾਂਜੀ।
ਹਜੇ ਦਿਨ ਲੈ ਜੂ। ਕਿੰਨੇ ਕੁ ਦਿਨ ਲੈ ਜੂ ਤੇਰੇ ਹਿਸਾਬ ਨਾਲ ਵੀਰੇ?
ਇਹਦਾ ਵੀਰੇ ਹਜੇ ਕੱਢ ਜੂ ਹਫਤਾ ਦਸ ਦਿਨ ਆਰਾਮ ਨਾਲ।
ਹਫਤਾ ਦਾ ਦਰਸ਼ਕ ਵੀਰੋ ਕੱਢ ਜਾਣੇ ਤੇ ਐਨ ਵਧੀਆ ਬਣ ਜਾਣਾ ਇਹਨੇ ਉਦੋਂ।
ਹਾਂਜੀ ਹਾਂਜੀ।
ਤੇ ਵਧੀਆ
ਹਜੇ ਕੱਚੀ ਹੈ ਜੀ।
ਸਰੀਰ ਪੁੜੇ ਦੀ ਵਧੀਆ ਹੈਗਾ, ਦੇਖ ਲਓ ਪੱਟ ਲੇਵਾ ਲੂਵਾ ਵਧੀਆ ਹੈਗਾ, ਪੂਰਾ ਪੜਾ ਵਧੀਆ ਦਰਸ਼ਕ ਵੀਰੋ ਦੇਖ ਲਓ। ਤੇ ਇਹਨੇ ਤਕਰੀਬਨ ਪਲੀ ਵੀ ਗਾਂ ਚੋ ਪਲੀ ਵੀ ਐਨ ਵਧੀਆ ਰਾਜੀ ਆ। ਤੇ ਕਿੰਨਾ ਦੁੱਧ ਦੱਸਿਆ ਵੀਰੇ ਇਹਦਾ?
ਇਹਦਾ ਪਹਿਲੇ ਸੂਏ ਦਾ ਵੀਰੇ ਉੱਨੀ ਵੀਹ ਲੀਟਰ ਦਾ ਦੁੱਧ ਆ।
ਉੱਨੀ ਵੀਹ ਲੀਟਰ ਆ। ਤੇ ਦੇਖ ਲਓ ਦਰਸ਼ਕ ਵੀਰੋ ਇੱਕ ਵੈੜੀ ਸੀਗੀ। ਤੇ ਹੁਣ ਇੱਕ ਆਪਾਂ ਮੱਝ ਹੋਰ ਦਿਖਾਉਣੇ ਆ।
ਇਹ ਝੋਟੀ ਦੂਜੇ ਸੂਏ ਸੂਈ ਹੋਈ ਹੈ ਜੀ।
ਇਹ ਦੂਜੇ ਸੂਏ ਸੂਈ ਵੀ ਆ ਵੀਰੇ ਹੈ।
ਹਾਂਜੀ ਹਾਂਜੀ।
ਕਿੰਨਾ ਵਾਲਾ ਇਹਦਾ, ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਈ ਪੰਜ ਛੇ ਦਿਨ।
ਬੱਚਾ ਇਹਦਾ?
ਬੱਚਾ ਆ ਖੜਾ ਜੀ।
ਦਰਸ਼ਕ ਵੀਰੋ ਆਹ ਬੱਚਾ ਦਾ ਦੇਖ ਸਕਦੇ ਹੋ, ਪੰਜ ਦਿਨ ਸੂਈ ਨੂੰ ਹੋ ਗਏ।
ਦੁੱਧ ਨੌ ਦਸ ਕਿਲੋ ਹੈਗਾ ਜੀ।
ਦੁੱਧ ਨੌ ਦਸ ਕਿਲੋ ਵੀਰ ਕਹਿੰਦਾ ਹੈਗਾ ਗਾ। ਤੇ ਦੇਖ ਲਓ ਵਧੀਆ ਥਣ ਥੁਣ ਵਧੀਆ ਲੱਗਿਆ ਹੋਇਆ ਹਨਾ?
ਹਾਂਜੀ ਹਾਂਜੀ।
ਥਣ ਥੁਣ ਵਧੀਆ ਲੱਗਿਆ। ਨੌ ਦਸ ਕਿਲੋ ਵੀਰ ਕਹਿੰਦਾ ਦੁੱਧ ਇਸ ਟਾਈਮ ਹੈਗਾ। ਪੰਜ ਦਸ ਦਿਨ ਦੀ ਸੂਈ ਵੀ ਆ। ਪੰਜ ਤੇ ਪੰਜ ਦਿਨ ਦੀ ਸੀ ਨਾ?
ਹਾਂਜੀ ਹਾਂਜੀ, ਪੰਜ ਛੇ ਦਿਨ ਦੀ ਸੂਈ ਹੈ ਜੀ।
ਪੰਜ ਸੱਤ ਦਿਨ ਲਾ ਲਓ ਚਲੋ, ਹਾਂ ਪੰਜ ਦਿਨ ਦੀ ਸੂਈ ਵੀ ਆ। ਵੀਰ ਕਹਿੰਦਾ ਦਸ ਕਿਲੋ ਇਸ ਟਾਈਮ ਦੁੱਧ ਹਾਜ਼ਰ ਆ। ਤੇ ਬਾਕੀ ਦਸ ਕਿਲੋ ਹਜੇ ਵਧੂ ਵੀ ਦੁੱਧ, ਸੇਵਾ ਤੇ ਆ। ਬਾਕੀ ਬਾਕੀ ਦੁੱਧ ਹੁੰਦਾ ਸੇਵਾ ਤੇ। ਤੇ ਇੱਕ ਆਪਾਂ ਹੋਰ ਝੋਟੀ ਵੀ ਤੁਹਾਨੂੰ ਦਿਖਾਵਾਂਗੇ ਤੇ ਉਹਦੀ ਵੀ ਲੈਂਦੇ ਆ ਡਿਟੇਲ ਵਗੈਰਾ ਆਪਾਂ। ਤੇ ਇਹਦੀ ਕੀ ਡਿਟੇਲ ਹੈ ਵੀਰੇ ਝੋਟੀ ਦੀ?
ਇਹ ਵੀ ਸੂਈ ਹੋਈ ਹੈ ਜੀ ਦਸ ਦਿਨ ਦੀ।
ਦਸ ਦਿਨ ਦੀ ਸੂਈ ਵੀ ਆ। ਇਹਦਾ ਬੱਚਾ ਆਹਾਗਾ ਨਾ?
ਹਾਂਜੀ ਹਾਂਜੀ। ਇਹਦਾ ਬੱਚਾ ਇਹੀ ਹੈ ਜੀ।
ਦਰਸ਼ਕ ਵੀਰੋ, ਆਹ ਇਹਦਾ ਬੱਚਾ ਗਾ ਤੇ ਦਸ ਦਿਨ ਦੀ ਵੀਰ ਕਹਿੰਦਾ ਸੂਈ ਵੀ ਆ। ਸਿੰਗ ਸੁੰਗ ਚੰਗਾ ਗਾ ਤੇ ਵਧੀਆ ਮੱਝ ਰਾਜੀ ਆ। ਤੇ ਦੁੱਧ ਵੀਰੇ ਥੱਲੇ?
ਇਹ ਥੱਲੇ ਵੀ ਦਸ ਕਿਲੋ ਦੁੱਧ ਆ ਜੀ।
ਦਸ ਕਿਲੋ ਦੁੱਧ ਆ ਵੀਰ ਕਹਿੰਦਾ ਇਹਦੇ ਥੱਲੇ ਵੀ। ਸੇਵਾ ਸੂਵਾ ਚੰਗੀ ਆ ਵੀਰ ਕਹਿੰਦਾ ਰੱਖੀ ਦੀ ਆ ਪਸ਼ੂਆਂ ਦੀ। ਆ ਦੇਖ ਲਓ, ਐ ਵਧੀਆ ਮੱਝ ਸਾਂਭੀ ਵੀ ਆ। ਤੇ ਦੁੱਧ ਕਿੰਨਾ, ਦਸ ਕਿਲੋ ਤਿਆਰ ਆ ਥੱਲੇ?
ਹਾਂਜੀ ਹਾਂਜੀ।
ਦਸ ਕਿਲੋ ਤਿਆਰ ਆ, ਦੇ ਦੂ ਬਾਰਾਂ ਕਿਲੋ?
ਹਾਂਜੀ, ਦੁੱਧ ਤਾਂ ਵਧੂ ਜੀ, ਹਜੇ ਦੋ ਕਿਲੋ ਤਾਂ ਵੱਧ ਜਾਣਾ ਜੀ।
ਦੁੱਧ ਵੀਰ ਕਹਿੰਦਾ ਸੇਵਾ ਨਾਲ ਵੱਧ ਜਾਣਾਗਾ। ਤੇ ਵੀਰੇ ਪੂਰਾ ਆਪਣਾ ਐਡਰੈਸ ਦੇ ਦੇ।
ਆਪਣਾ ਮਲੇਰਕੋਟਲਾ ਰੋਡ ਜੀ, ਗਦਾਮਾਂ ਦੇ ਕੋਲੇ ਤਵੇਲਾ ਜੀ ਆਪਣਾ।
ਮਲੇਰਕੋਟਲਾ ਰੋਡ, ਗਦਾਮਾਂ ਦੇ ਕੋਲੇ ਤਵੇਲਾ ਗਾ। ਮੋਬਾਈਲ ਨੰਬਰ ਬੋਲ ਦਿਓ।
ਅਠਾਸੀ ਚਾਰ ਛਿਹੱਤਰ ਜੀ, ਉਨੱਤੀ ਜ਼ੀਰੋ ਬੱਤੀ।
ਅਠਾਸੀ ਚਾਰ ਛਿਹੱਤਰ ਉਨੱਤੀ ਜ਼ੀਰੋ ਬੱਤੀ।
ਉਨੱਤੀ ਜ਼ੀਰੋ ਬੱਤੀ।
ਦਰਸ਼ਕ ਵੀਰੋ, ਵੀਰ ਨਾਲ ਤੁਸੀਂ ਕੰਟੈਕਟ ਕਰ ਲਿਓ। ਮੁੱਲ ਮੱਲ ਦਾ ਵੀਰੇ, ਰੇਟ ਦਾ ਫੋਨ ਤੇ ਵੀਰ ਕਹਿੰਦਾ ਮੁੱਲ ਆਪਾਂ ਕਰਾਂਗੇ।
ਮੁੱਲ ਆਪਾਂ ਫੋਨ ਤੇ ਕਰ ਦਾਂਗੇ।
ਮਾਣ ਤਾਣ ਪੂਰਾ ਹੋਊਗਾ ਵੀਰੇ?
ਹਾਂਜੀ ਹਾਂਜੀ ਹਾਂਜੀ।
ਜਿਹੜਾ ਬਗੈਰ ਵੀਰ ਸ਼ੇਅਰ ਕਰਕੇ ਆਊਗਾ ਉਹਦਾ ਮਾਣ ਤਾਣ ਵੀਰ ਕਹਿੰਦਾ ਪੂਰਾ ਹੋਊਗਾ। ਜਿਹੜਾ ਵੀ ਵੀਰ ਕੋਈ ਵੀਡੀਓ ਸ਼ੇਅਰ ਕਰੂਗਾ ਤੇ ਆਪਾਂ ਮਾਣ ਤਾਣ ਫੁੱਲ ਕਰਾਂਗੇ।
ਹਾਂਜੀ, ਬਾਕੀ ਡੰਗਰ ਤਾਂ ਹੋਰ ਵੀ।
ਚਾਰ ਬਾਕੀ ਫੋਨ ਤੇ ਵੀਰ ਕਹਿੰਦਾ ਗੱਲ ਕਰ ਲਾਂਗੇ ਰੇਟ ਵਗੈਰਾ ਦੀ। ਚਾਰ ਝੋਟੀਆਂ ਸੀ, ਇੱਕ ਬੈੜ ਸੀਗੀ, ਇੱਕ ਮੀਣੀ ਆ। ਤੁਸੀਂ ਦਰਸ਼ਕ ਵੀਰੋ ਫੋਨ ਤੇ ਕਰ ਲਓ ਗੱਲ ਤੇ ਕਰ ਲਓ ਕੰਟੈਕਟ, ਤੇ ਆਪਾਂ ਮੱਝਾਂ ਤੁਹਾਨੂੰ ਹੋਰ ਵੀ ਵਧੀਆ ਤੋਂ ਵਧੀਆ ਵੀਡੀਓ ਲਿਆਉਂਦੇ ਰਹਾਂਗੇ, ਦਿਖਾਉਂਦੇ ਰਹਾਂਗੇ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਲਓ, ਲਾਈਕ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਆ ਕਰੋ। ਧੰਨਵਾਦ ਦੋਸਤੋ।